ਸਵਾਗਤ ਆ ਦੋਸਤੋ ਤੁਹਾਡਾ Davinder Dairy Farm 'ਚ। ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਇਹ ਆਪਾਂ ਫੀਡ ਫਾਰਮੂਲੇ ਤੇ ਦੁੱਧ ਵਾਲੇ ਪਸ਼ੂਆਂ ਦੀ ਬਣਾ ਰਹੇ ਹਾਂ। ਫੀਡ ਵਾਸਤੇ ਕਈ ਦੋਸਤ ਵੀਰਾਂ ਦੇ ਫੋਨ ਆਏ ਸੀ ਵੀ ਤੁਸੀਂ ਕਿਹੜੀ ਫੀਡ ਵਰਤਦੇ ਹੋ ਦੁੱਧ ਵਾਲੇ ਪਸ਼ੂਆਂ ਵਾਸਤੇ, ਜਿਹਦੇ ਨਾਲ ਫੈਂਟ ਵੀ ਵਧ ਜੇ ਅਤੇ ਦੁੱਧ ਵੀ ਵਧ ਜੇ ਅਤੇ ਜਿਹੜਾ ਹੈਗਾ ਪਸ਼ੂ ਦੀ ਸਿਹਤ ਵੀ ਬਣੀ ਰਹੇ। ਕਈ ਵਾਰ ਆਪਾਂ ਬਾਜ਼ਾਰੋਂ ਫੀਡ ਪਾ ਲੈਂਦੇ ਹਾਂ, ਉਹਦੇ ਨਾਲ ਦੁੱਧ ਵੀ ਵਧ ਜਾਂਦਾ, ਫੈਂਟ ਵੀ ਵਧ ਜਾਂਦੀ, ਪਰ ਜਿਹੜੇ ਹੈਗੇ ਸਰੀਰਕ ਕਮਜ਼ੋਰੀ ਆ ਜਾਂਦੀ ਆ, ਲਿੱਸਾ ਜਿਹਾਪਣ ਹੋ ਜਾਂਦਾ ਪਸ਼ੂ, ਅੱਧਾ ਹੀ ਰਹਿ ਜਾਂਦਾ। ਉਹਦੇ ਲਈ ਜਿਹੜੀ ਆਪਾਂ ਫੀਡ ਬਣਾ ਰਹੇ ਹਾਂ, ਆਪਾਂ ਪਹਿਲਾਂ ਵੀ ਵਰਤ ਰਹੇ ਹਾਂ, ਵਰਤ ਚੁੱਕੇ ਹਾਂ ਆਪਾਂ ਇਹ ਫੀਡ, ਤਾਂ ਆਪਾਂ ਤੁਹਾਨੂੰ ਉਹੀ ਦੱਸਾਂਗੇ। ਅਤੇ ਇਹਦੇ ਨਾਲ ਪਸ਼ੂ ਦਾ ਜਿਹੜਾ ਸਰੀਰ ਹੈ ਉਹ ਨਹੀਂ ਜਿਹੜਾ ਹੈਗਾ ਕਮਜ਼ੋਰਾ ਨਹੀਂ ਪੈਂਦਾ, ਲਿੱਸਾਪਣ ਨਹੀਂ ਆਉਂਦਾ ਪਸ਼ੂ 'ਤੇ, ਵਧੀਆ ਰਹਿੰਦਾ ਗਾ। ਅਤੇ ਇਹ ਫੀਡ ਨਾਲ ਜਿਹੜੀ ਤਾਕਤ ਪੂਰੀ ਹੁੰਦੀ ਹੈ। ਫੀਡ ਦੇ ਵਿੱਚ ਸਾਰਾ ਕੁਛ ਹੀ ਜਿਹੜਾ ਹੈਗਾ ਆਪਣਾ ਦੇਸੀ ਹੈ, ਜਿਹੜਾ ਫਾਰਮੂਲਾ ਆਪਣਾ ਸਾਰਾ ਕੁਛ ਹੀ ਹੈ। ਇਹਦੇ ਨਾਲ ਜਿਹੜੀ ਫੈਂਟ ਹੈ ਉਹਦਾ ਪੂਰੇ ਫਰਕ ਪਊਗਾ। ਤੁਸੀਂ ਇਹਦਾ ਸਕਰੀਨਸ਼ਾਟ ਵੀ ਲੈ ਸਕਦੇ ਹੋ। ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦੇਣਾ। ਜਿਹੜਾ ਅੱਗੇ ਹੈਗਾ, ਮੱਕੀ ਇਹਦੇ 'ਚ 29 ਕਿੱਲੋ ਅਤੇ ਕਣਕ 100 ਕਿੱਲੋ, ਚੋਕਰ ਹੈਗਾ ਜਿਹੜਾ ਉਹ 20 ਕਿੱਲੋ ਆ। ਛੋਲਿਆਂ ਦੀ ਜਿਹੜੀ ਚੂਰੀ ਹੈ, ਜਿਹੜੀ ਚੂਰੀ ਹੁੰਦੀ ਹੈ, ਇਹ 40 ਕਿੱਲੋ ਹੈ। ਇਹ ਚੂਰੀ ਦੀ ਥਾਂ 'ਤੇ ਆਪਾਂ ਨੂੰ ਨਾ ਕੋਈ ਸਸਤੀ ਇੱਕ ਚੂਰੀ ਆਉਂਦੀ, ਉਹ ਕਈ ਵਾਰ ਪਾ ਦਿੰਦੇ ਆ, ਕੋਲੇ ਖੜ੍ਹ ਕੇ ਪਵਾਇਆ ਕਰੋ ਤੁਸੀਂ। ਉਹਦੇ 'ਚ ਹੋਰ ਹੀ ਬਸ ਬੇਸਣ ਵਗੈਰਾ ਤਾਂ ਹੁੰਦਾ ਨਹੀਂ, ਟੁੱਟ ਵੀ ਨਹੀਂ ਹੁੰਦੀ ਛੋਲਿਆਂ ਦੀ, ਹੋਰ ਹੀ ਕੂੜਾ ਕਰਕਟ ਜਿਹਾ ਪੀਸ ਕੇ ਜਿਹੜਾ ਦੇ ਦਿੰਦੇ ਆ, ਰੰਗ ਜਿਹਾ ਕਰਿਆ ਵਾ। ਅਤੇ ਇਹ ਧਿਆਨ ਨਾਲ, ਕਿਉਂਕਿ ਮੈਂ ਵੀ ਇੱਕ ਵਾਰੀ ਫੈਕਟਰੀ ਚੇਂਜ ਕਰਕੇ ਨਾ ਅਤੇ ਹੋਰ ਫੈਕਟਰੀ ਤੋਂ ਜਿਹੜੀ ਫੀਡ ਬਣਾ ਲਈ ਸੀ ਅਤੇ ਜਿਹੜਾ ਪਸ਼ੂਆਂ ਦਾ ਜਿਹੜੀ ਫੈਂਟ ਸੀ ਉਹ ਟੁੱਟ ਗਈ ਅਤੇ ਫੀਡ ਫਾਰਮੂਲਾ ਸੇਮ ਸੀਗਾ। ਅਤੇ ਉਹ ਜਿਹੜਾ ਉਹਨਾਂ ਦੇ ਸੀਗੀ ਜਿਹੜੀ ਇੱਕ ਪਾਲਸ਼ ਹੈ ਇਹਦੇ 'ਚ, ਉਹ ਪਾਲਸ਼ ਦੀ ਥਾਂ 'ਤੇ ਉਹਨਾਂ ਨੇ ਚੌਲਾਂ ਦੀ ਟੁੱਟ ਪਾਤੀ ਸੀ। ਇਹ ਜਿਹੜੀ ਪਾਲਸ਼ ਹੈ, ਇਹਦੇ ਵਿੱਚ ਤੇਲ ਹੁੰਦਾ, ਘਿਓ, ਅਤੇ ਇਹਦੇ ਨਾਲ ਜਿਹੜੀ ਫੈਂਟ ਹੈ ਉਹਦਾ ਬਹੁਤ ਫਰਕ ਪੈਂਦਾ। ਅਤੇ ਇਹਦੇ ਵਿੱਚ ਹੁਣ ਆਪਾਂ ਚੰਗੀ ਜਿਹੜੀ ਜਿਨ੍ਹਾਂ ਦੀ ਚੰਗੀ ਕੁਆਲਿਟੀ ਆ, ਤੁਸੀਂ ਉਹਨਾਂ 'ਤੇ ਬਣਵਾਇਆ ਕਰੋ। ਅਤੇ ਇਹਦੇ 'ਚ ਛੋਲਿਆਂ ਦੀ ਚੂਰੀ 40 ਕਿੱਲੋ ਅਤੇ ਸੋਇਆਬੀਨ ਖਲ ਜਿਹੜੀ ਉਹ 12 ਕਿੱਲੋ, ਸਰ੍ਹੋਂ ਦੀ ਖਲ ਹੈ 60 ਕਿੱਲੋ, ਵੜੇਵੇਂ 20 ਕਿੱਲੋ, ਵੜੇਵੇਂ ਦੀ ਖਲ ਆ ਜਿਹੜੀ ਉਹ 40 ਕਿੱਲੋ। ਜਿਹੜੀ ਆ ਪਾਲਸ਼ ਆ ਗਈ, ਇਹ ਪਾਲਸ਼ ਦੀ ਆਪਾਂ ਗੱਲ ਕਰਦੇ ਸੀਗੇ, ਅਤੇ ਇਹਦੀ ਥਾਂ 'ਤੇ ਟੁੱਟ ਪਾ ਦਿੰਦੇ ਕਈ ਵਾਰ ਚੌਲਾਂ ਦੀ। ਪਾਲਸ਼ ਹੀ ਪਵਾਉਣੀ ਤੁਸੀਂ ਆਪ ਦੇਖ ਕੇ, ਅਤੇ ਇਹ 60 ਕਿੱਲੋ ਪਊ। ਸ਼ੀਰਾ ਜਿਹੜਾ ਉਹ 12 ਕਿੱਲੋ ਅਤੇ ਨਮਕ 4 ਕਿੱਲੋ, ਮਿੱਠਾ ਸੋਡਾ ਹੈਗਾ 4 ਕਿੱਲੋ, ਈਸਟ 800 ਗ੍ਰਾਮ, ਟੌਕਸਿਨ ਬਾਈਡਰ ਉਹ ਹੈਗਾ 800 ਗ੍ਰਾਮ। ਅਤੇ ਟੋਟਲ ਇਹ ਆਪਣੇ ਕੋਲੇ 4 ਕੁਆਂਟਲ ਦਾ ਹੈਗਾ ਜਿਹੜਾ ਇਹ ਫਾਰਮੂਲਾ। ਅਤੇ ਬਾਕੀ ਜਿਹੜੀ ਹੈਗੀ ਤੁਸੀਂ ਇਹ ਫੀਡ ਹੈ, ਇਹ ਤੁਸੀਂ ਆਪਦੀ ਪਸ਼ੂਆਂ ਦੇ ਹਿਸਾਬ ਨਾਲ ਬਣਾਉਣੀ ਹੈ ਵੀ 15 ਕੁ ਦਿਨਾਂ ਦੇ ਵਿੱਚ ਖਤਮ ਹੋ ਜੇ, 15 ਤੋਂ ਵੱਧ ਤੋਂ ਵੱਧ 20 ਦਿਨਾਂ, ਉਦੋਂ ਵੱਧ ਨਾ ਬਣਾਇਆ ਕਰੋ। ਉਹਦੇ 'ਚ ਜਿਹੜੇ ਆਪਾਂ ਟੌਕਸਿਨ ਵਗੈਰਾ ਪਾਉਂਦੇ ਹਾਂ ਅਤੇ ਇਹ ਜਿਹੜੇ ਹੈਗੀ ਇਹਨਾਂ ਦੀ ਪਾਵਰ ਘੱਟ ਜਾਂਦੀ ਆ। ਅਤੇ ਬਾਕੀ ਜਿਹੜੀ ਇਹ ਫੀਡ ਵਰਤਣੀ ਆ ਤੁਸੀਂ, ਇਹ ਸੁੱਕੀ ਵੀ ਵਰਤ ਸਕਦੇ ਹੋ ਤੇ ਨਹੀਂ ਤੁਸੀਂ ਤੁਰਤ ਪੈਰ ਜਿਹੜੀ ਭਿਉਂ ਕੇ ਵਰਤਿਆ ਕਰੋ। ਜੇ ਕਿਸੇ ਨੇ ਪਸ਼ੂ ਸੁੱਕੀ ਨਹੀਂ ਖਾਂਦੇ ਤਾਂ ਤੁਰਤ ਪੈਰ ਭਿਉਂ ਕੇ ਉਹਨੂੰ ਤੁਸੀਂ ਵਰਤ ਸਕਦੇ ਹੋ। ਇਹਦੇ ਨਾਲ ਜਿਹੜਾ ਦੁੱਧ 'ਤੇ 100% ਹੀ ਫਰਕ ਪਊ, ਦੁੱਧ ਵੀ ਵਧਣਗੀਆਂ, ਸਿਹਤ ਵੀ ਬਣੀ ਰਹੂ ਤੇ ਜਿਹੜੀ ਫੈਂਟ ਆ, ਫੈਂਟ ਦਾ ਤਾਂ 101% ਹੀ ਹੱਲ ਹੈ ਇਹਦੇ 'ਚ। ਕਿਉਂ ਆਪਾਂ ਵਰਤੀ ਹੋਈ ਆ, ਉਹੀ ਚੀਜ਼ ਆਪਾਂ ਤੁਹਾਨੂੰ ਦੱਸਦੇ ਹਾਂ ਅੱਗੇ। ਜੇ ਵਰਤੀ ਨਾ ਹੋਵੇ ਆਪਾਂ ਨਹੀਂ ਦੱਸਦੇ। ਤੇ ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ, ਜੇ ਕਿਸੇ ਨੂੰ ਕੋਈ ਨਹੀਂ ਸਮਝ ਲੱਗੀ ਤਾਂ ਤੁਸੀਂ ਫੋਨ ਕਰ ਸਕਦੇ ਹੋ ਆਪਾਂ ਨੂੰ 8837728948। ਤੇ ਕਈ ਵੀਰਾਂ ਨੇ ਪਹਿਲਾਂ ਵੀ ਪੁੱਛਿਆ ਸੀਗਾ, ਮੈਂ ਕਿਹਾ ਚਲੋ ਸਾਰੇ ਦੋਸਤਾਂ ਮਿੱਤਰਾਂ ਨੂੰ ਦੱਸ ਦਈਏ ਆਪਾਂ Feed Formula. ਤੇ ਬਾਕੀ ਤੁਸੀਂ ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਰਿਓ, ਕਮੈਂਟ ਕਰਿਓ। ਆਪਣੇ ਜਿਹੜੀ ਸੁਝਾਅ ਆ, ਵੀਡੀਓ ਵਧੀਆ ਲੱਗੀ ਤੁਹਾਨੂੰ ਤਾਂ ਵੀ ਤੁਸੀਂ ਦੱਸਿਓ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਭਰਾ ਪਹਿਲੀ ਵਾਰ ਆਏ ਆ। ਹੁਣ ਆਪਾਂ ਇਹਨਾਂ ਨੂੰ ਡਰਾਈ ਕਰ ਦੇਣਾ। ਕਾਫੀ ਟਾਈਮ ਦੀਆਂ ਮਤਲਬ ਗੱਭਣ ਹੋ ਕੇ ਆਪਾਂ 3 ਤੋਂ 3.5 ਮਹੀਨੇ ਪਹਿਲਾਂ ਡਰਾਈ ਕਰ ਦਿੰਦੇ ਹੁੰਦੇ ਹਾਂ ਮੱਝਾਂ ਸਾਰੀਆਂ। ਆਹ ਦੋਨੇ ਆਪਾਂ ਡਰਾਈ ਕਰ ਦੇਣੀਆਂ ਹੁਣ। ਥੋੜ੍ਹੇ ਦਿਨਾਂ 'ਚ ਗੈਪ ਪਾ ਪਾ ਕੇ, ਕਦੇ ਇੱਕ ਡੰਗ ਚੋ ਲਈ ਤੇ ਕਦੇ ਨਹੀਂ ਚੋਈ, ਕਦੇ ਦੋ ਦੋ ਤੋਂ ਇੱਕ ਡੰਗ ਪਾ ਲਈਆਂ ਸੀ। ਤੇ ਉਹ ਤੋਂ ਬਾਅਦ ਆਪਾਂ ਹੁਣ ਇਹਨਾਂ ਨੂੰ ਡਰਾਈ ਕਰਕੇ, ਇਹਨਾਂ ਦਾ ਹਜੇ ਟਾਈਮ ਕਾਫੀ ਪਿਆ, ਹਜੇ ਤਾਂ ਚੰਗੇ ਦੁੱਧ 'ਤੇ ਚੱਲ ਰਹੀ ਆ। ਤੇ ਇਹ ਆਪਣੀ ਗਰਮੀ ਟਪਾ ਸਕਦੀ ਹੈ ਤੇ ਸਿਹਤ ਵਧੀਆ ਰਹਿੰਦੀ ਹੈ, ਫੀਡ ਵਧੀਆ ਹੈਗੀ ਇਹ। ਇਹ ਥੋੜ੍ਹਾ ਜਿਹਾ ਮਤਲਬ ਦੁੱਧ ਜ਼ਿਆਦਾ ਕਰਕੇ ਥੋੜ੍ਹਾ ਜਿਹਾ ਲਿੱਸਾਪਣ ਦਿਖਾਉਂਦੀ ਇਹ। ਬਾਕੀ ਜੇ ਬਜ਼ਾਰੂ ਫੀਡ ਪਾ ਦਿੰਦੇ ਫਿਰ ਤਾਂ ਬਾਹਲੀ ਕਮਜ਼ੋਰੀ ਹੋ ਜਾਂਦੀ ਹੈ। ਹੁਣ ਮੰਨ ਲਓ ਵੀ ਆਪਣੀ ਜਿਹੜੀ ਫੀਡ ਤਿਆਰ ਕੀਤੀ ਹੋਈ ਹੈ, ਇਹਦੇ ਨਾਲ ਸਹੀ ਰਹਿੰਦੀ ਹੈ। ਅਡਰ ਦੀ ਕੁਆਲਿਟੀ ਇਹਦੀ ਠੀਕ ਰਹਿੰਦੀ ਹੈ, ਭਾਵੇਂ ਤੋਕੜਾਂ 'ਚ ਹੀ ਆ ਹੁਣ ਤਾਂ ਇਹ, ਵਾਹਵਾ ਟਾਈਮ ਹੋ ਗਿਆ ਸੂਈ ਨੂੰ। ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ ਤੇ ਤੁਸੀਂ ਆਪਣਾ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸ ਸਕਦੇ ਹੋ ਵੀ ਆਪਾਂ ਕਿੱਦਾਂ ਦੀ ਵੀਡੀਓ ਬਣਾਈ ਜਾਂ ਕਿੱਦਾਂ ਦੀ ਆਪਣੀ ਇਹ ਵੀਡੀਓ ਲੱਗੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।